ਭਾਰਤੀ ਮਹਿਲਾ ਕ੍ਰਿਕਟ ਟੀਮ ਨੂੰ ਉਹਨਾਂ ਦੇ ਪਹਿਲੇ ਮਹਿਲਾ ਵਨਡੇ ਵਿਸ਼ਵ ਕੱਪ ਖਿਤਾਬ ਦਿਵਾਉਣ ਵਾਲੀ ਕੈਪਟਨ ਹਰਮਨਪ੍ਰੀਤ ਕੌਰ ਨੇ ਆਪਣੀ ਬਾਂਹ ਤੇ ਨਵਾਂ ਟੈਟੂ ਬਣਵਾਇਆ। ਕੈਪਟਨ ਹਰਮਨਪ੍ਰੀਤ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਫੋਟੋ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਬਾਂਹ ਤੇ ਵਿਸ਼ਵ ਕੱਪ ਟਰੋਫੀ ਨਾਲ ਸਿਆਹੀ ਲੱਗੀ ਹੋਈ ਹੈ। ਇਹ ਟੈਟੂ ਬਹੁਤ ਖਾਸ ਹੈ, ਜੋ ਵਿਸ਼ਵ ਕੱਪ ਟਰੋਫੀ ਨੂੰ ਦਰਸਾਉਂਦਾ ਹੈ। ਦਰਅਸਲ ਹਰਮਨਪ੍ਰੀਤ ਕੌਰ ਦੇ ਜਿਹੜੇ ਨਵੇਂ ਵਰਲਡ ਕੱਪ ਟਰੋਫੀ ਟੈਟੂ ਦੇ ਵਿੱਚ ਦੋ ਨੰਬਰ ਨੇ, 2025 ਅਤੇ 52। 2025 ਦਾ ਕਨੈਕਸ਼ਨ ਭਾਰਤ ਦੇ ਮਹਿਲਾ ਵਨਡੇ ਵਿਸ਼ਵ ਕੱਪ 2025 ਦੇ ਖਿਤਾਬ ਨਾਲ ਜੁੜਿਆ ਹੈ, ਜਦਕਿ 52 ਦਾ ਕਨੈਕਸ਼ਨ ਇਹ ਹੈ ਕਿ ਉਹਨਾਂ ਨੇ ਮਹਿਲਾ ਵਿਸ਼ਵ ਕੱਪ ਫਾਈਨਲ ਦੇ ਵਿੱਚ 52 ਦੌੜਾਂ ਨਾਲ ਜਿੱਤਿਆ। ਸੋ ਇਸ ਨੰਬਰ ਦਾ ਇੱਕ ਹੋਰ ਸੰਭਾਵਿਤ ਕਨੈਕਸ਼ਨ ਇਹ ਹੋ ਸਕਦਾ ਹੈ ਕਿ ਇਹ ਮਹਿਲਾ ਵਿਸ਼ਵ ਕੱਪ ਦਾ 52ਵਾਂ ਐਡੀਸ਼ਨ ਸੀ, ਜਿਸ ਨੂੰ ਭਾਰਤ ਨੇ ਜਿੱਤਿਆ। ਸੋ ਇਹ ਧਿਆਨ ਦੇਣ ਯੋਗ ਗੱਲ ਹੈ ਕਿ ਪਹਿਲਾ ਮਹਿਲਾ ਵਿਸ਼ਵ ਕੱਪ 1973 ਦੇ ਵਿੱਚ ਹੋਇਆ ਸੀ। ਹਰਮਨਪ੍ਰੀਤ ਕੌਰ ਦੇ ਟੈਟੂ ਦੇ ਨਾਲ ਬਣਿਆ ਕੈਪਸ਼ਨ ਪ੍ਰਸ਼ੰਸਕਾਂ ਦੇ ਦਿਲ ਨੂੰ ਜਿੱਤ ਰਿਹਾ। ਹਰਮਨਪ੍ਰੀਤ ਕੌਰ ਨੇ ਫੋਟੋ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ, "ਇਹ ਹਮੇਸ਼ਾ ਮੇਰੀ ਚਮੜੀ ਅਤੇ ਮੇਰੇ ਦਿਲ ਦੇ ਵਿੱਚ ਰਹੇਗਾ। ਮੈਂ ਪਹਿਲੇ ਦਿਨ ਤੋਂ ਹੀ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ ਅਤੇ ਹੁਣ ਮੈਂ ਤੁਹਾਨੂੰ ਹਰ ਸਵੇਰ ਮਿਲਾਂਗੀ, ਧੰਨਵਾਦੀ ਰਹਾਂਗੀ।" ਆਈਸੀਸੀ ਵਨਡੇ ਵਿਸ਼ਵ ਕੱਪ ਫਾਈਨਲ ਦੇ ਵਿੱਚ ਦੱਖਣੀ ਅਫਰੀਕਾ ਨੂੰ ਹਰਾਉਣ ਤੋਂ ਬਾਅਦ ਭਾਰਤ ਦੀ ਜਿਹੜੀ ਵਿਸ਼ਵ ਟੀਮ ਹੈ, ਮਹਿਲਾ ਟੀਮ ਹੈ, ਉਹ ਮੰਗਲਵਾਰ ਨੂੰ ਹੈ ਜਿਹੜੀ 4 ਨਵੰਬਰ ਨੂੰ ਦਿੱਲੀ ਪਹੁੰਚੀ। ਹਰਮਨਪ੍ਰੀਤ ਬ੍ਰਿਗੇਡ 5 ਨਵੰਬਰ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣਗੇ। ਟੀਮ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਨਿਵਾਸ ਸਥਾਨ ਤੇ ਮਿਲਿਆ ਜਾਵੇਗਾ। ਟੀਮ ਨੂੰ ਇਸ ਇਤਿਹਾਸਿਕ ਜਿੱਤ ਦਾ ਜਸ਼ਨ ਮਨਾਇਆ ਜਾਵੇਗਾ। ਖਿਡਾਰੀਆਂ ਨੂੰ ਪ੍ਰਧਾਨ ਮੰਤਰੀ ਵਿਸ਼ੇਸ਼ ਸਨਮਾਨ ਸਮਾਰੋਹ ਦੇ ਵਿੱਚ ਸਨਮਾਨਿਤ ਵੀ ਕਰਨਗੇ। Bureau report, Ludhiana live. ਭਾਰਤੀ ਮਹਿਲਾ ਕ੍ਰਿਕਟ ਟੀਮ ਨੂੰ ਉਹਨਾਂ ਦੇ ਪਹਿਲੇ ਮਹਿਲਾ ਵਨਡੇ ਵਿਸ਼ਵ ਕੱਪ ਖਿਤਾਬ ਦਿਵਾਉਣ ਵਾਲੀ ਕੈਪਟਨ ਹਰਮਨਪ੍ਰੀਤ ਕੌਰ ਨੇ ਆਪਣੀ ਬਾਂਹ ਤੇ ਨਵਾਂ ਟੈਟੂ ਬਣਵਾਇਆ। ਕੈਪਟਨ ਹਰਮਨਪ੍ਰੀਤ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਫੋਟੋ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਬਾਂਹ ਤੇ ਵਿਸ਼ਵ ਕੱਪ ਟਰੋਫੀ ਨਾਲ ਸਿਆਹੀ ਲੱਗੀ ਹੋਈ ਹੈ। ਇਹ ਟੈਟੂ ਬਹੁਤ ਖਾਸ ਹੈ, ਜੋ ਵਿਸ਼ਵ ਕੱਪ ਟਰੋਫੀ ਨੂੰ ਦਰਸਾਉਂਦਾ ਹੈ। ਦਰਅਸਲ ਹਰਮਨਪ੍ਰੀਤ ਕੌਰ ਦੇ ਜਿਹੜੇ ਨਵੇਂ ਵਰਲਡ ਕੱਪ ਟਰੋਫੀ ਟੈਟੂ ਦੇ ਵਿੱਚ ਦੋ ਨੰਬਰ ਨੇ, 2025 ਅਤੇ 52। 2025 ਦਾ ਕਨੈਕਸ਼ਨ ਭਾਰਤ ਦੇ ਮਹਿਲਾ ਵਨਡੇ ਵਿਸ਼ਵ ਕੱਪ 2025 ਦੇ ਖਿਤਾਬ ਨਾਲ ਜੁੜਿਆ ਹੈ, ਜਦਕਿ 52 ਦਾ ਕਨੈਕਸ਼ਨ ਇਹ ਹੈ ਕਿ ਉਹਨਾਂ ਨੇ ਮਹਿਲਾ ਵਿਸ਼ਵ ਕੱਪ ਫਾਈਨਲ ਦੇ ਵਿੱਚ 52 ਦੌੜਾਂ ਨਾਲ ਜਿੱਤਿਆ। ਸੋ ਇਸ ਨੰਬਰ ਦਾ ਇੱਕ ਹੋਰ ਸੰਭਾਵਿਤ ਕਨੈਕਸ਼ਨ ਇਹ ਹੋ ਸਕਦਾ ਹੈ ਕਿ ਇਹ ਮਹਿਲਾ ਵਿਸ਼ਵ ਕੱਪ ਦਾ 52ਵਾਂ ਐਡੀਸ਼ਨ ਸੀ, ਜਿਸ ਨੂੰ ਭਾਰਤ ਨੇ ਜਿੱਤਿਆ। ਸੋ ਇਹ ਧਿਆਨ ਦੇਣ ਯੋਗ ਗੱਲ ਹੈ ਕਿ ਪਹਿਲਾ ਮਹਿਲਾ ਵਿਸ਼ਵ ਕੱਪ 1973 ਦੇ ਵਿੱਚ ਹੋਇਆ ਸੀ। ਹਰਮਨਪ੍ਰੀਤ ਕੌਰ ਦੇ ਟੈਟੂ ਦੇ ਨਾਲ ਬਣਿਆ ਕੈਪਸ਼ਨ ਪ੍ਰਸ਼ੰਸਕਾਂ ਦੇ ਦਿਲ ਨੂੰ ਜਿੱਤ ਰਿਹਾ। ਹਰਮਨਪ੍ਰੀਤ ਕੌਰ ਨੇ ਫੋਟੋ ਦੇ ਕੈਪਸ਼ਨ ਦੇ ਵਿੱਚ ਲਿਖਿਆ ਹੈ, "ਇਹ ਹਮੇਸ਼ਾ ਮੇਰੀ ਚਮੜੀ ਅਤੇ ਮੇਰੇ ਦਿਲ ਦੇ ਵਿੱਚ ਰਹੇਗਾ। ਮੈਂ ਪਹਿਲੇ ਦਿਨ ਤੋਂ ਹੀ ਤੁਹਾਡਾ ਇੰਤਜ਼ਾਰ ਕਰ ਰਹੀ ਹਾਂ ਅਤੇ ਹੁਣ ਮੈਂ ਤੁਹਾਨੂੰ ਹਰ ਸਵੇਰ ਮਿਲਾਂਗੀ, ਧੰਨਵਾਦੀ ਰਹਾਂਗੀ।" ਆਈਸੀਸੀ ਵਨਡੇ ਵਿਸ਼ਵ ਕੱਪ ਫਾਈਨਲ ਦੇ ਵਿੱਚ ਦੱਖਣੀ ਅਫਰੀਕਾ ਨੂੰ ਹਰਾਉਣ ਤੋਂ ਬਾਅਦ ਭਾਰਤ ਦੀ ਜਿਹੜੀ ਵਿਸ਼ਵ ਟੀਮ ਹੈ, ਮਹਿਲਾ ਟੀਮ ਹੈ, ਉਹ ਮੰਗਲਵਾਰ ਨੂੰ ਹੈ ਜਿਹੜੀ 4 ਨਵੰਬਰ ਨੂੰ ਦਿੱਲੀ ਪਹੁੰਚੀ। ਹਰਮਨਪ੍ਰੀਤ ਬ੍ਰਿਗੇਡ 5 ਨਵੰਬਰ ਨੂੰ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣਗੇ। ਟੀਮ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਨਿਵਾਸ ਸਥਾਨ ਤੇ ਮਿਲਿਆ ਜਾਵੇਗਾ। ਟੀਮ ਨੂੰ ਇਸ ਇਤਿਹਾਸਿਕ ਜਿੱਤ ਦਾ ਜਸ਼ਨ ਮਨਾਇਆ ਜਾਵੇਗਾ। ਖਿਡਾਰੀਆਂ ਨੂੰ ਪ੍ਰਧਾਨ ਮੰਤਰੀ ਵਿਸ਼ੇਸ਼ ਸਨਮਾਨ ਸਮਾਰੋਹ ਦੇ ਵਿੱਚ ਸਨਮਾਨਿਤ ਵੀ ਕਰਨਗੇ। Bureau report, Ludhiana live.